ਚਰਨੇ ਦੀ ਭੂਆ ਹੁਣ ਬਹੁਤ ਬਜ਼ੁਰਗ ਹੋ ਗਈ ਸੀ। ਉਸ ਨੂੰ ਉਸਦਾ ਪੋਤਾ ਹੀ ਮੋਟਰਸਾਈਕਲ ਤੇ ਹਸਪਤਾਲ ਲੈ ਕੇ ਆਉਂਦਾ। ਉਹ ਵੀ ਹੁਣ ਗੋਡੇ ਦੁਖਣ ਕਰਕੇ ਸੋਟੇ ਦੀ ਮਦਦ ਨਾਲ ਤੁਰਨ ਲੱਗੀ ਸੀ। ਰਾਤ ਨੂੰ ਭੂਆ ਆਪਣੇ ਘਰ ਜਾਣ ਦੀ ਬਜਾਏ ਹੁਣ ਚਾਰ ਕੁ ਦਿਨ ਚਰਨੇ ਦੇ ਘਰ ਹੀ ਰਹਿੰਦੀ। ਉਹ ਸ਼ਾਮ ਨੂੰ ਭੋਲੀ ਕੋਲ ਜਾ ਰਾਤ ਨੂੰ ਰੋਟੀ ਖਾ, ਗੱਲਾਂ ਕਰਕੇ ਫਿਰ ਸੌਂ ਜਾਂਦੀਆਂ। ਤੇ ਤੀਸਰੇ ਦਿਨ ਉਸਦੇ ਭਰਾ ਚਰਨੇ ਨੂੰ ਡਾਕਟਰ ਛੁੱਟੀ ਦੇ ਦਿੰਦੇ ਨੇ। ਸਭ ਚਰਨੇ ਦੇ ਆਉਣ ਤੇ ਰੱਬ ਦਾ ਸ਼ੁਕਰੀਆ ਕਰਦੇ ਨੇ। ਮੈਨੇਜਰ ਦੇ ਘਰ ਵਾਲੀ ਨੇ ਫੋਨ ਕਰਕੇ ਕਿਹਾ, ਪੁੱਛਦੀ ਹੈ ਕਿ ਪਾਪਾ ਜੀ ਹੁਣ ਠੀਕ ਹਨ? ਭੂਆ ਫੋਨ ਚੁੱਕਦੀ ਹੈ ਤੇ ਉਸ ਨੂੰ ਧਨੇਸੜੀ ਦਿੰਦੀ ਹੈ, ਨਾ ਤੂੰ ਉੱਥੇ ਬੈਠੀ ਫੋਨ ਕਰੀ ਜਾਂਦੀ ਐ, ਤੈਨੂੰ ਸ਼ਰਮ ਨਹੀਂ ਮਾੜੀ ਮੋਟੀ ਵੀ? ਤੇਰਾ ਸਹੁਰਾ ਹਸਪਤਾਲ ਵਿੱਚ ਦਾਖਲ ਹੈ, ਮੈਂ ਜਾ ਕੇ ਮਿਲ ਆਵਾਂ, ਪਤਾ ਲੈ ਆਵਾਂ। ਨਾਲੇ ਉਹ ਵਿਚਾਰਾ ਤੈਨੂੰ ਕਦੀ ਦੋ ਤੋਂ ਤਿੰਨ ਨਹੀਂ ਕਹਿੰਦਾ ਸੀ। ਕੱਲੀ ਖਾ ਖਾ ਕੇ ਤੇਰੇ ਦਿਮਾਗ ਨੂੰ ਵੀ ਚਰਬੀ ਚੜ੍ਹ ਗਈ ਐ। ਬੇਬੇ, ਨਹੀਂ ਬੇਬੇ, ਬਸ ਚੁੱਪ ਕਰ, ਮੇਰੇ ਪੋਤੇ ਦਾ ਖਿਆਲ ਰੱਖੀਂ। ਭੂਆ ਫੋਨ ਕੱਟ ਦਿੰਦੀ ਹੈ। ਰਾਹ ਵਿੱਚ ਮੈਨੇਜਰ ਨੂੰ ਉਸਦਾ ਫਿਰ ਫੋਨ ਆਉਂਦਾ ਹੈ। ਉਹ ਵੀ ਉਸਦਾ ਫੋਨ ਨਹੀਂ ਚੁੱਕਦਾ। ਉਹ ਗੁੱਸੇ ਵਿੱਚ ਆ ਜਾਂਦੀ ਹੈ। ਉਹ ਮੁੜ ਉਹਨਾਂ ਨੂੰ ਫੋਨ ਨਹੀਂ ਕਰਦੀ। ਉਧਰ ਦੋਵੇਂ ਭਰਾ ਚਰਨੇ ਦੀ ਛੁੱਟੀ ਕਰਾ ਉਸ ਨੂੰ ਘਰ ਲੈ ਆਉਂਦੇ ਨੇ। ਮੈਨੇਜਰ ਹਸਪਤਾਲ ਵਿੱਚ ਅੱਜ ਸਾਰੀਆਂ ਫਾਰਮੈਲਿਟੀਜ਼ ਵੀ ਪੂਰੀਆਂ ਕਰਦਾ ਹੈ ਤੇ ਬਿੱਲ ਵੀ ਭਰ ਦਿੰਦਾ ਹੈ। ਕੁਝ ਲੋੜੀਂਦੀਆਂ ਦਵਾਈਆਂ ਲੈ ਉਹ ਤੇ ਭੋਲੂ ਭਾਪੇ ਨੂੰ ਗੱਡੀ ਵਿੱਚ ਘਰ ਲੈ ਆਉਂਦੇ ਨੇ। ਘਰ ਲਿਆਉਂਦੇ ਸਾਰ ਗਲੀ ਮੁਹੱਲੇ ਵਾਲਿਆਂ ਦਾ ਘਰ ਵਿੱਚ ਤਾਂਤਾ ਲੱਗ ਜਾਂਦਾ ਹੈ। ਬਾਰੋ-ਬਾਰ ਉਹ ਚਰਨੇ ਦਾ ਪਤਾ ਲੈਣ ਆਉਂਦੇ ਨੇ ਤੇ ਭੋਲੀ ਦਾ ਚਾਹ ਬਣਾ-ਬਣਾ ਕੇ ਬੁਰਾ ਹਾਲ ਹੋ ਜਾਂਦਾ ਹੈ। ਉਸ ਦਾ ਕੰਮ ਬਹੁਤ ਵੱਧ ਜਾਂਦਾ ਹੈ, ਪਰ ਉਹ ਬੜੇ ਚੰਗੇ ਤਰੀਕੇ ਨਾਲ ਸਭ ਨੂੰ ਹੈਂਡਲ ਕਰ ਲੈਂਦੀ ਹੈ, ਕਿਉਂਕਿ ਹੁਣ ਭੋਲੀ ਦੀ ਰਾਤ ਦੀ ਡਿਊਟੀ ਹੋਣ ਕਾਰਨ ਭੋਲੂ ਦੀ ਰਾਤ ਦੀ ਡਿਊਟੀ ਹੋਣ ਕਰਕੇ ਉਹ ਡੰਗਰਾਂ ਦਾ ਕੰਮ ਆਪ ਸਾਂਭ ਲੈਂਦਾ ਸੀ ਤੇ ਇਸ ਨਾਲ ਭੋਲੀ ਨੂੰ ਕੰਮ ਕਰਨ ਲਈ ਸਮਾਂ ਮਿਲ ਜਾਂਦਾ ਸੀ। ਚਰਨਾ ਹੁਣ ਕਾਫੀ ਹੱਦ ਤੱਕ ਠੀਕ ਹੋ ਰਿਹਾ ਸੀ, ਪਰ ਘਰ ਦੇ ਡਰਦੇ ਸਨ ਤੇ ਉਸ ਨੂੰ ਖੇਤ ਵੀ ਨਹੀਂ ਸੀ ਜਾਣ ਦਿੰਦੇ ਤੇ ਕਿਧਰੇ ਚੱਕਰ ਖਾ ਕੇ ਡਿੱਗ ਨਾ ਪਵੇ। ਅੱਜ ਮੈਨੇਜਰ ਨੂੰ ਵੀ ਤਿੰਨ ਦਿਨ ਹੋ ਗਏ ਸਨ ਆਏ ਨੂੰ। ਇਹਨਾਂ ਤਿੰਨ ਦਿਨਾਂ ਵਿੱਚ ਘਰ ਘਰ ਲੱਗ ਰਿਹਾ ਸੀ, ਨਾ ਨਾ ਕੋਈ ਰੌਲਾ, ਨਾ ਕੋਈ ਬਹਿਸ, ਨਾ ਕੋਈ ਤਣਾਅ ਸੀ। ਉਸ ਨੂੰ ਬਹੁਤ ਚੰਗਾ ਲੱਗਾ ਐਵੇਂ ਸਭ ਦਾ ਘਰ ਵਿੱਚ ਮਿਲ ਕੇ ਰਹਿਣਾ। ਭਾਬੀ ਅੱਜ ਵੀ ਨਹੀਂ ਬਦਲੀ, ਇਹ ਦੇਖ ਕੇ ਉਸਦੇ ਅੱਖਾਂ ਵਿੱਚ ਹੰਝੂ ਆ ਗਏ ਕਿ ਸੱਚੀਂ ਭੋਲੂ ਭਰਾ ਦੀ ਕਿਸਮਤ ਬਹੁਤ ਚੰਗੀ ਹੈ ਤੇ ਜੋ ਉਸ ਨੂੰ ਮੇਰੀ ਭਾਬੀ ਮਿਲੀ ਨੇਕ ਦਿਲ।
ਭੋਲੂ ਆਪਣੀ ਅਸਲੀ ਜ਼ਿੰਦਗੀ ਜੀ ਰਿਹਾ ਹੈ। ਭਾਵੇਂ ਉਹ ਘੱਟ ਪੈਸਿਆਂ ਵਿੱਚ ਨੌਕਰੀ ਕਰਦਾ ਸੀ, ਪਰ ਉਸਨੇ ਦੇਖਿਆ ਕੋਈ ਰੌਲਾ ਰੱਪਾ ਨਹੀਂ ਸੀ। ਭਾਬੀ ਸਧਾਰਨ ਸੂਟਾਂ ਵਿੱਚ ਵੀ ਕਿੰਨੀ ਖੁਸ਼ ਸੀ। ਪਰ ਦੂਜੇ ਪਾਸੇ ਮੈਂ ਜੋ ਚਾਲੀ ਹਜ਼ਾਰ ਲੈ ਕੇ ਵੀ ਨਹੀਂ ਖੁਸ਼, ਤਾਂ ਨਾ ਹੀ ਉਸ ਦੀ ਤੀਵੀਂ ਜੋ ਇੱਕ ਸੂਟ ਉਤਾਰਦੀ ਤੇ ਇੱਕ ਨਿੱਤ ਪਾਉਂਦੀ ਸੀ। ਇੰਨੇ ਨੂੰ ਉਸ ਦੀ ਘਰਵਾਲੀ ਦਾ ਫੋਨ ਆਉਂਦਾ ਹੈ। ਮੈਨੇਜਰ ਸੋਚਦਾ ਹੈ, ਸ਼ੈਤਾਨ ਨੂੰ ਯਾਦ ਕੀਤਾ, ਸ਼ੈਤਾਨ ਹਾਜ਼ਰ। ਉਹ ਮਨੋ ਮਨ ਹੱਸਦਾ ਹੈ। ਰਹਿੰਦੀ ਕਹਾਣੀ ਦਾ ਭਾਗ ਕੱਲ੍ਹ ਨੂੰ ਸੁਣਾਵਾਂਗੇ ਜੀ। ਇੱਥੋਂ ਤੱਕ ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਇਸ ਬਾਰੇ ਆਪਣੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।